ਹਸਪਤਾਲਾਂ ਦੇ ਵਿੱਚ ਮਹਿਲਾ ਡਾਕਟਰ ਦੀ ਸੁਰੱਖਿਆ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਲੁਧਿਆਣਾ ਦੇ ਵਿੱਚ ਦੇਰ ਰਾਤ ਸਿਵਲ ਹਸਪੀਟਲ ਦੇ ਵਿੱਚ ਹੰਗਾਮਾ ਹੋਇਆ। ਸਿਵਲ ਹਸਪਤਾਲ ਦੇ ਵਿੱਚ ਮਹਿਲਾ ਡਾਕਟਰ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ। ਐਮਰਜੈਂਸੀ ਵਿਭਾਗ ਦੇ ਵਿੱਚ ਹੋਈ ਸੀ ਦੋ ਧਿਰਾਂ ਦਰਮਿਆਨ ਝੜਪ, ਤਾਂ ਨੌਜਵਾਨਾਂ ਨੇ ਡਿਊਟੀ ਕਰ ਰਹੀ ਮਹਿਲਾ ਡਾਕਟਰ ਤੇ ਵੀ ਹਮਲੇ ਦੀ ਕੋਸ਼ਿਸ਼ ਕੀਤੀ। ਸੋ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਹੋ ਰਹੇ ਨੇ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਹੈ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ ਪੂਰਾ ਮਾਮਲਾ। ਤਾਂ ਹਮਲੇ ਦੀ ਕੋਸ਼ਿਸ਼ ਕੀਤੀ ਗਈ ਡਿਊਟੀ ਦੌਰਾਨ ਮਹਿਲਾ ਡਾਕਟਰ ਤੇ, ਸੁਰੱਖਿਆ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਹਾਲਾਂਕਿ ਪੁਲਿਸ ਦੁਆਰਾ ਮੌਕੇ ਤੇ ਪਹੁੰਚ ਕੇ ਜਿੱਥੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ, ਜਾਂਚ ਪੜਤਾਲ ਵੀ ਵਿੱਢ ਦਿੱਤੀ ਗਈ ਹੈ। ਸੋ ਨੌਜਵਾਨਾਂ ਨੇ ਡਿਊਟੀ ਕਰ ਰਹੀ ਮਹਿਲਾ ਡਾਕਟਰ ਤੇ ਹਮਲੇ ਦੀ ਕੋਸ਼ਿਸ਼ ਕੀਤੀ, ਤਾਂ ਹਸਪਤਾਲ ਦੇ ਵਿੱਚ ਮਹਿਲਾ ਡਾਕਟਰ ਦੀ ਸੁਰੱਖਿਆ ਸਵਾਲਾਂ ਦੇ ਘੇਰੇ ਦੇ ਵਿੱਚ। ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਮਹਿਲਾਵਾਂ ਕਦੋਂ ਸੁਰੱਖਿਅਤ ਹੋਣਗੀਆਂ, ਕਦੋਂ ਉਹਨਾਂ ਦਾ ਜਿਹੜਾ ਇਹ ਸੁਰੱਖਿਆ ਦਾ ਘੇਰਾ ਹੈ ਉਹ ਸਹੀ ਤਰੀਕੇ ਦੇ ਨਾਲ ਚੱਲੇਗਾ, ਕਿਉਂਕਿ ਜਿਸ ਹਿਸਾਬ ਦੇ ਨਾਲ ਇਸ ਤੋਂ ਪਹਿਲਾਂ ਕਈ ਅਜਿਹੇ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ, ਉਹ ਤੋਂ ਬਾਅਦ ਹੁਣ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਸੁਰੱਖਿਆ ਦੇ ਪੁਖਤਾ ਇੰਤਜ਼ਾਮ, ਪੁਖਤਾ ਬੰਦੋਬਸਤ ਆਖਿਰ ਹੋਣਗੇ ਤਾਂ ਹੋਣਗੇ ਕਦੋਂ? ਸਿਵਲ ਹਸਪੀਟਲ ਦੇ ਵਿੱਚ ਦੇਰ ਰਾਤ ਕਾਫੀ ਹੰਗਾਮਾ ਹੋਇਆ। ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ ਮੌਕੇ ਦੀ ਸੀਸੀਟੀਵੀ ਤਸਵੀਰ ਤੁਹਾਡੀ ਟੀਵੀ ਸਕਰੀਨ ਤੇ ਕਿ ਕਿਸ ਕਦਰ ਜਿਹੜਾ ਹੈ ਹੰਗਾਮੇ ਦੀ ਤਸਵੀਰ ਜਿਹੜੀ ਹੈ ਨਜ਼ਰ ਆ ਰਹੀ। ਤਾਂ ਫੋਨ ਲਾਈਨ ਤੇ ਮੇਰੇ ਸਹਿਯੋਗੀ ਤਰਸੇਮ ਭਾਰਦਵਾਜ ਜੁੜੇ ਨੇ। ਤਰਸੇਮ, ਦੇਰ ਰਾਤ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਹੰਗਾਮੇ ਦੀ ਤਸਵੀਰ ਸਾਹਮਣੇ ਆਈ ਹੈ, ਹੁਣ ਤੱਕ ਕੀ ਕੁਝ ਕਾਰਵਾਈ ਕੀਤੀ ਗਈ ਹੈ?
ਬਿਲਕੁਲ, ਜਿਸ ਤਰ੍ਹਾਂ ਨਾਲ ਥੋੜਾ ਤੁਹਾਨੂੰ ਜਾਣਕਾਰੀ ਦੇ ਦੇਣਾ ਚਾਹੁੰਦਾ, ਜਿਸ ਤਰ੍ਹਾਂ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਅੱਜ ਓਪੀਡੀਆਂ ਬਿਲਕੁਲ ਬੰਦ ਕੀਤੀਆਂ ਹੋਈਆਂ ਸੀ, ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਨੇ। ਸਿਰਫ ਇੱਕੋ ਮੁੱਦਾ ਹੈਗਾ ਸੁਰੱਖਿਆ ਨੂੰ ਲੈ ਕੇ, ਲੇਕਿਨ ਸੁਰੱਖਿਆ ਦੇ ਮੁੱਦੇ ਨੂੰ ਲੈ ਕੇ ਜਿਹੜੇ ਨੇ ਡਾਕਟਰ ਪ੍ਰੋਟੈਸਟ ਕਰ ਰਹੇ ਨੇ, ਪਰ ਉਸੇ ਦੇ ਦੌਰਾਨ ਜਿਹੜਾ ਹੈਗਾ ਐਤਵਾਰ ਨੂੰ ਦੇਰ ਰਾਤ ਦੀ ਜਿਹੜੀ ਇੱਕ ਘਟਨਾ ਸਾਹਮਣੇ ਆਉਂਦੀ ਹੈ ਕਿ ਹਸਪੀਟਲ ਦੇ ਵਿੱਚ ਲੇਟ ਨਾਈਟ ਤਕਰੀਬਨ ਸਾਢੇ ਬਾਰਾਂ ਤੋਂ ਇੱਕ ਵਜੇ ਦਾ ਟਾਈਮ ਸੀਗਾ, ਐਮਰਜੈਂਸੀ ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਉੱਥੇ ਦੋ ਪਾਰਟੀਆਂ ਨੇ ਜਿਹੜੀਆਂ ਕਿ ਕਿ ਕਿਸੇ ਝਗੜਾ ਲੜਾਈ ਝਗੜਾ ਹੋਇਆ ਸੀ, ਆਪਣੀ ਐਮਐਲਆਰ ਕਰਾਉਣ ਲਈ ਉੱਥੇ ਆਉਂਦੇ ਨੇ, ਲੇਕਿਨ ਪਰ ਉੱਥੇ ਦੋਨਾਂ ਧਿਰਾਂ ਦਾ ਆਪਸ ਵਿੱਚ ਝਗੜਾ ਹੋ ਜਾਂਦਾ। ਉਹਨਾਂ ਵੱਲੋਂ ਡਾਕਟਰ ਤੇ ਆਰੋਪ ਲਗਾਇਆ ਜਾਂਦਾ ਵੀ ਡਾਕਟਰ ਵੱਲੋਂ ਇੱਕ ਪੱਖ ਦੀ ਸੁਣਵਾਈ ਜ਼ਿਆਦਾ ਕੀਤੀ ਜਾ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਦੋਨੇ ਪੱਖਾਂ ਜਿਹੜੇ ਆਪਸ ਵਿੱਚ ਭਿੜ ਜਾਂਦੇ ਨੇ, ਉਸ ਤੋਂ ਬਾਅਦ ਡਾਕਟਰ ਤੇ ਆਰੋਪ ਲਗਾਉਣ ਲੱਗਦੇ ਨੇ ਅਤੇ ਡਾਕਟਰ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮਹਿਲਾ ਡਾਕਟਰ ਰਾਤ ਨੂੰ ਡਿਊਟੀ ਦੇ ਰਹੀ ਹੈ ਤੇ ਉੱਥੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਤੇ ਜਿਹੜੇ ਮਹਿਲਾ ਡਾਕਟਰ ਦੇ ਸਾਥੀ ਸੀ, ਗਾਰਡ ਸੀ, ਉਸ ਤੋਂ ਬਾਅਦ ਜਿਹੜੇ ਸਿਕਿਉਰਿਟੀ ਗਾਰਡ ਜਿਹੜੇ ਹਸਪੀਟਲ ਦੇ ਉਹਨਾਂ ਨੇ ਉਹਨਾਂ ਨੂੰ ਰੋਕਿਆ ਤੇ ਲੇਕਿਨ ਪਰ ਇਸ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੂੰ ਨਾ ਹਮਲਾ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ, ਲੇਕਿਨ ਸਭ ਤੋਂ ਵੱਡੀ ਗੱਲ ਕਿ ਕੋਈ ਡਾਕਟਰ ਦੇ ਪ੍ਰਤੀ ਗਿਲਾ ਸੀ, ਉਹ ਕੰਪਲੇਂਟ ਕਰ ਸਕਦੀ, ਲੇਕਿਨ ਉਹਨਾਂ ਨੇ ਮਹਿਲਾ ਡਾਕਟਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਇਸ ਮਾਮਲੇ ਦੇ ਵਿੱਚ ਮਹਿਲਾ ਡਾਕਟਰ ਵੱਲੋਂ ਕਿਹਾ ਗਿਆ ਹੈਗਾ ਵੀ ਜਿਹੜਾ ਹੈਗਾ ਉਹਨਾਂ ਨੇ ਪੀਸੀਆਰ ਨੂੰ ਫੋਨ ਕੀਤਾ, ਪੀਸੀਆਰ ਵੀ ਕਾਫੀ ਦੇਰੀ ਨਾਲ ਪਹੁੰਚੀ, ਜਦਕਿ ਲੁਧਿਆਣਾ ਦੇ ਸਿਵਲ ਹਸਪੀਟਲ ਦੀ ਦੇ ਵਿੱਚ ਚੌਂਕੀ ਬਣੀ ਹੋਈ ਆ ਆਲਰੇਡੀ, ਉੱਥੇ ਤਾਂ ਜਦੋਂ ਇਹ ਘਟਨਾ ਘਟੀ ਵਿੱਚ ਪਹੁੰਚ ਹੈਗੀ, ਲੇਕਿਨ ਮਹਿਲਾ ਡਾਕਟਰ ਦਾ ਆਰੋਪ ਸੀਗਾ ਵੀ ਅਸੀਂ ਇੱਥੇ ਡਿਊਟੀ ਟਾਈਮ ਸੁਰੱਖਿਅਤ ਨਹੀਂ। ਜੋ ਡਿਮਾਂਡ ਕੀਤੀ ਜਾਂਦੀ ਆ ਡਾਕਟਰਾਂ ਵੱਲੋਂ ਵੀ ਇਹ ਔਰਤਾਂ ਰਾਤ ਨੂੰ ਉਹ ਡਿਊਟੀ ਸੁਰੱਖਿਅਤ ਨਹੀਂ, ਦੇਖਿਆ ਜਾਵੇ ਤਾਂ ਹਾਲੇ ਤਾਂ ਇਹਨਾਂ ਦਾ ਪ੍ਰੋਟੈਸਟ ਵੀ ਚੱਲ ਰਿਹਾ, ਉਸੇ ਦੌਰਾਨ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਣੀ ਕਿਤੇ ਨਾ ਕਿਤੇ ਸਰਕਾਰ ਦੀ ਅਣਦੇਖੀ ਦਾ ਸਾਹਮਣਾ ਹੀ ਹੈਗਾ ਜਿਹੜਾ ਹੋਇਆ। ਇਸ ਤੇ ਡਾਕਟਰਾਂ ਨੇ ਕੰਡੈਮ ਵੀ ਕੀਤਾ ਹੈਗਾ ਵੀ ਇਸ ਤਰ੍ਹਾਂ ਦੀ ਘਟਨਾਵਾਂ ਜਿਹੜੀਆਂ ਵਾਪਰਦੀਆਂ ਸਿਵਲ ਆਏ ਦਿਨ ਇਸ ਤਰ੍ਹਾਂ ਦੀਆਂ ਘਟਨਾ ਵਾਪਰਦੀਆਂ ਨੇ। ਇਹੀ ਡਿਮਾਂਡ ਵੀ ਕੀਤੀ ਜਾ ਰਹੀ ਹੈ ਵੀ ਜਦੋਂ ਵੀ ਕੋਈ ਪੇਸ਼ੈਂਟ ਆਉਂਦਾ, ਵਨ ਪੇਸ਼ੈਂਟ ਵਨ ਅਟੈਂਡੈਂਟ ਦੀ ਗੱਲ ਕੀਤੀ ਜਾ ਰਹੀ ਹੈ ਵੀ ਇਹ ਹੋਣਾ ਚਾਹੀਦਾ, ਸੁਰੱਖਿਆ ਦੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ, ਪੀਸੀਆਰ ਉੱਤੇ ਇਹ ਜਿਹੜੀ ਲਗਾਤਾਰ ਹੋਣੀ ਚਾਹੀਦੀ ਹੈ ਜਾਂ ਪੁਲਿਸ ਚੌਕੀ ਨੇੜੇ ਹੋਣੀ ਚਾਹੀਦੀ ਹੈ। ਇਸ ਮਾਮਲੇ ਦੇ ਵਿੱਚ ਜਿਹੜਾ ਹੈਗਾ ਹਲੇ ਤੱਕ ਜਿਹੜੀ ਡਾਕਟਰ ਔਰਤ ਹੈ ਜਿਸ ਤੇ ਜਿਹੜਾ ਹਮਲਾ ਦੀ ਗੱਲ ਆਖੀ ਕੋਸ਼ਿਸ਼ ਕੀਤੀ ਜਾਣੀ, ਉਸ ਦੇ ਵਿੱਚ ਹਲੇ ਤੱਕ ਉਹਨਾਂ ਨੇ ਕੋਈ ਕੰਪਲੇਂਟ ਨਾ ਤਾਂ ਹਲੇ ਐਸਐਮਓ ਨੂੰ ਦਿੱਤੀ ਹੈਗੀ ਆ, ਨਾ ਹੀ ਉਹਨਾਂ ਨੇ ਕੋਈ ਪੁਲਿਸ ਨੂੰ ਦਿੱਤੀ। ਇਸ ਤਰ੍ਹਾਂ ਇੱਕ ਉਹਨਾਂ ਦੀ ਡਿਊਟੀ ਸੀਗੀ। ਹੁਣ ਦੁਬਾਰਾ ਤੋਂ ਜਿਹੜੀ ਸਾਡੀ ਉਹਨਾਂ ਨਾਲ ਗੱਲ ਹੋਈ ਆ, ਉਹ ਆਪਣੇ ਜਿਹੜੇ ਸਟਾਫ ਨਾਲ ਗੱਲ ਕਰਨਗੇ, ਆਪਣੀ ਯੂਨੀਅਨ ਨਾਲ ਗੱਲ ਕਰਨਗੇ, ਉਸ ਤੋਂ ਬਾਅਦ ਜਿਹੜੀ ਆ ਉਹਨਾਂ ਵੱਲੋਂ ਜਿਹੜੀ ਕੰਪਲੇਂਟ ਦਿੱਤੀ ਜਾਊਗੀ। ਲੇਕਿਨ ਪਰ ਇਸ ਮਾਮਲੇ ਵਿੱਚ ਉਹ ਸਾਫ਼ ਕਹਿ ਰਹੇ ਨੇ ਇਸ ਤਰ੍ਹਾਂ ਦੀਆਂ ਘਟਨਾ ਆਏ ਦਿਨ ਵਾਪਰਦੀਆਂ।
ਤਾਂ ਤਰਸੇਮ, ਵਿਸ਼ੇਸ਼ ਤੌਰ ਤੇ ਪੁਲਿਸ ਦੇ ਇਸ ਮੁਤੱਲਕ ਕੀ ਕੁਝ ਕਹਿਣਾ, ਭਾਵੇਂ ਕਿ ਤੁਸੀਂ ਜਾਣਕਾਰੀ ਸਾਂਝੀ ਕਰ ਰਹੇ ਹੋ ਕਿ ਕੋਈ ਕੰਪਲੇਂਟ ਨਹੀਂ ਦਿੱਤੀ ਗਈ, ਲੇਕਿਨ ਪੁਲਿਸ ਦਾ ਇਸ ਬਾਰੇ ਕੀ ਕਹਿਣਾ?
ਤਾਂ ਬਿਲਕੁਲ ਜਿਸ ਤਰ੍ਹਾਂ ਨਾਲ ਰਾਤ ਪੀਸੀਆਰ ਆਈ ਸੀ, ਉਸ ਤੋਂ ਬਾਅਦ ਜਿਵੇਂ ਪੁਲਿਸ ਚੌਂਕੀ ਬਣੀ ਹੋਈ ਹੈ, ਪੁਲਿਸ ਚੌਂਕੀ ਦੇ ਜਿਹੜੇ ਉੱਥੇ ਮੁਲਾਜ਼ਮ ਨੇ ਉਹਨਾਂ ਨਾਲ ਅਸੀਂ ਗੱਲ ਕੀਤੀ, ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਕੋਈ ਕੰਪਲੇਂਟ ਨਹੀਂ। ਤੁਸੀਂ ਇੱਕ ਗੱਲ ਬਿਲਕੁਲ ਪੁਲਿਸ ਹਮੇਸ਼ਾ ਇਹੀ ਕਹਿੰਦੀ ਆ ਸਾਡੇ ਕੋਲ ਕੰਪਲੇਂਟ ਨਹੀਂ ਆਈ ਹੈਗੀ। ਜਦੋਂ ਇਸ ਤਰ੍ਹਾਂ ਦੀ ਘਟਨਾ ਘਟਦੀ ਹੈ, ਜੇਕਰ ਉੱਥੇ ਉਹਨਾਂ ਦਾ ਕੋਈ ਮੁਲਾਜ਼ਮ ਖੜਾ, ਉਹਨਾਂ ਦਾ ਇਹ ਆਪਣੇ ਆਪ ਇਸ ਦਾ ਸਟੈਪ ਚੱਕਣਾ ਚਾਹੀਦਾ, ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਲੇਕਿਨ ਪੁਲਿਸ ਹਾਲੇ ਤੱਕ ਸਾਡੇ ਕੋਲ ਕੰਪਲੇਂਟ ਨਹੀਂ ਆਈ, ਉਹ ਕੰਪਲੇਂਟ ਦਾ ਇੰਤਜ਼ਾਰ ਕਰ ਰਹੇ ਨੇ। ਹਮੇਸ਼ਾ ਹੀ ਵੱਡੀ ਵਾਰਦਾਤ ਵਾਪਰ ਜਾਂਦੀ ਹੈ, ਸਿਰਫ ਕੰਪਲੇਂਟ ਦਾ ਇੰਤਜ਼ਾਰ ਕਰਦੇ ਨੇ। ਇਹ ਨਹੀਂ ਹੈਗਾ ਵੀ ਘਟਨਾ ਵਾਪਰ ਰਹੀ ਹੈ ਤਾਂ ਉਹਨੂੰ ਰੋਕਿਆ ਜਾਵੇ ਜਾਂ ਉਹਨੂੰ ਹਟਾਇਆ ਜਾਵੇ, ਇਸ ਤਰ੍ਹਾਂ ਦਾ ਸੀਨ ਸਾਹਮਣੇ ਨਹੀਂ ਆਉਂਦਾ ਹੈਗਾ। ਹੁਣ ਇਸ ਮਾਮਲੇ ਦੇ ਵਿੱਚ ਡਾਕਟਰ ਤਾਂ ਪਹਿਲਾਂ ਹੀ ਸਟ੍ਰਾਈਕ ਤੇ ਨੇ, ਜਿਵੇਂ ਤਿੰਨ ਘੰਟੇ ਲਈ ਉਹਨਾਂ ਵੱਲੋਂ ਓਪੀਡੀ ਬੰਦ ਕੀਤੀ ਗਿਆ। ਹੁਣ ਸਾਡੀ ਜਿਹੜੀ ਇਸ ਮਾਮਲੇ ਦੇ ਵਿੱਚ ਯੂਨੀਅਨ ਦੇ ਪ੍ਰਧਾਨ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਇਸ ਮਾਮਲੇ 'ਚ ਅਸੀਂ ਅੱਜ ਇੱਕ ਮੀਟਿੰਗ ਕਰਾਂਗੇ, ਜੇਕਰ ਨਹੀਂ ਕੋਈ ਕਾਰਵਾਈ ਹੁੰਦੀ ਜਾਂ ਨਾ ਕੋਈ ਸਖਤ ਕਦਮ ਚੁੱਕੇ ਜਾਂਦੇ ਤਾਂ ਹੋਰ ਵੀ ਜਿਹੜਾ ਹੈਗਾ ਉਹਨਾਂ ਵੱਲੋਂ ਆਪਣਾ ਪ੍ਰੋਟੈਸਟ ਇਸ ਮਾਮਲੇ ਨੂੰ ਲੈ ਕੇ ਅਲੱਗ ਤੋਂ ਕੀਤਾ ਜਾਵੇਗਾ।
ਠੀਕ ਹੈ, ਠੀਕ ਹੈ ਤਰਸੇਮ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਤਾਂ ਮਹਿਲਾ ਡਾਕਟਰਾਂ ਦੀ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਹੁਣ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਕਦੋਂ ਜਿਹੜੀ ਹੈ ਸੁਰੱਖਿਆ ਪੁਖਤਾ ਹੋਏਗੀ, ਸੁਰੱਖਿਅਤ ਹੋਏਗੀ। ਹਾਲਾਂਕਿ ਮੌਕੇ ਦੀ ਜਿਹੜੀ ਤਸਵੀਰ ਆ ਤੁਹਾਡੀ ਟੀਵੀ ਸਕਰੀਨ ਤੇ।
ਅੱਗੇ ਵਧਦੇ ਹਾਂ, ਜ਼ੀਰਕਪੁਰ ਦੇ ਵਿੱਚ ਮਹਿਲਾ ਮੈਡੀਕਲ ਅਫਸਰ ਤੇ ਹਮਲਾ ਹੋਇਆ। ਦੋ ਅਣਪਛਾਤਿਆਂ ਨੇ ਚੋਰੀ ਦੀ ਨੀਅਤ ਦੇ ਨਾਲ ਹਮਲਾ ਕੀਤਾ। ਪੀੜਤ ਡਾਕਟਰ ਅੱਠ ਮਹੀਨੇ ਦੀ ਗਰਭਵਤੀ ਦੱਸੀ ਜਾ ਰਹੀ ਹੈ। ਤਾਂ ਉੱਥੇ ਜਬਰਨ ਦੋਵੇਂ ਜਿਹੜੇ ਮੁਲਜ਼ਮ ਕੇਂਦਰ ਦੇ ਇੰਜੈਕਸ਼ਨ ਰੂਮ ਦੇ ਵਿੱਚ ਦਾਖਲ ਹੋ ਗਏ ਸਨ। ਸੋ ਜ਼ੀਰਕਪੁਰ ਦੇ ਵਿੱਚ ਮਹਿਲਾ ਮੈਡੀਕਲ ਅਫਸਰ ਤੇ ਹਮਲੇ ਦੀ ਖਬਰ ਹੈ। ਤਾਂ ਬੀਤੀ ਸ਼ਾਮ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਉਧਰ ਪੁਲਿਸ ਦੁਆਰਾ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਮਾਮਲਾ ਦਰਜ ਕਰ ਲਿਆ ਗਿਆ। ਸੋ ਦੋ ਅਣਪਛਾਤੇ ਨੇ ਚੋਰੀ ਦੀ ਨੀਅਤ ਦੇ ਨਾਲ ਹਮਲਾ ਕੀਤਾ। ਤਾਂ ਹਸਪਤਾਲ ਦੇ ਵਿੱਚ ਮਹਿਲਾ ਡਾਕਟਰਾਂ ਤੇ ਹਮਲੇ ਦੀਆਂ ਦੋ ਤਸਵੀਰਾਂ, ਜ਼ੀਰਕਪੁਰ ਤੇ ਲੁਧਿਆਣਾ ਦੀਆਂ ਤਸਵੀਰਾਂ ਕਾਫੀ ਅਹਿਮ ਨੇ, ਕਿਉਂਕਿ ਸੁਰੱਖਿਆ ਤੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਇਹਨਾਂ ਦੀ ਸੁਰੱਖਿਆ ਹੈ ਕਦੋਂ ਸਹੀ ਤਰੀਕੇ ਦੇ ਨਾਲ ਹੋਏਗੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਹੈ ਇੱਕ ਅਜਿਹਾ ਵਾਕਿਆ ਦੇਖਣ ਨੂੰ ਮਿਲਿਆ, ਇੱਕ ਅਜਿਹੀ ਤਸਵੀਰ ਦੇਖਣ ਨੂੰ ਮਿਲੀ, ਜਿਹੜੇ ਮਹਿਲਾ ਟ੍ਰੇਨਿੰਗ ਡਾਕਟਰ ਸੀ ਉਸ ਨੂੰ ਲੈ ਕੇ ਪੂਰੇ ਮੁਲਕ ਭਰ ਦੇ ਵਿੱਚ ਕਾਫੀ ਪ੍ਰਦਰਸ਼ਨ ਹੋਏ। ਤਾਂ ਹੁਣ ਉਹ ਤੋਂ ਬਾਅਦ ਮਹਿਲਾ ਡਾਕਟਰ ਦੀ ਸੁਰੱਖਿਆ ਤੇ ਜਿਹੜੇ ਸਵਾਲ ਨੇ ਉਹ ਬਰਕਰਾਰ ਨੇ, ਕਿਉਂਕਿ ਜਿਹੜੇ ਮਹਿਲਾ ਡਾਕਟਰ ਨੇ ਉਹ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਤਾਂ ਫੋਨ ਲਾਈਨ ਤੇ ਮੇਰੇ ਸਹਿਯੋਗੀ ਕੁਲਦੀਪ ਜੁੜੇ ਨੇ। ਕੁਲਦੀਪ, ਕੀ ਕੁਝ ਜਾਣਕਾਰੀ ਹੈ? ਲਗਾਤਾਰ ਜਿਹੜੇ ਨੇ ਮਹਿਲਾ ਡਾਕਟਰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ।
ਹਾਂ ਜੀ
ਕੁਲਦੀਪ, ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਕੋਲ? ਸੋ ਪਹਿਲੀ ਤਸਵੀਰ ਜ਼ੀਰਕਪੁਰ ਦੀ, ਦੂਸਰੀ ਤਸਵੀਰ ਲੁਧਿਆਣਾ ਦੀ। ਸੋ ਗਰਭਵਤੀ ਮਹਿਲਾ ਡਾਕਟਰ ਤੇ ਹਮਲਾ ਕੀਤਾ ਗਿਆ ਤੇ ਉਧਰ ਲੁਧਿਆਣਾ ਵਿਖੇ ਵੀ ਮਹਿਲਾ ਡਾਕਟਰ ਤੇ ਹਮਲੇ ਦੀ ਤਸਵੀਰ ਜਿਹੜੀ ਹੈ, ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ। ਉਹ ਤੋਂ ਬਾਅਦ ਹੁਣ ਸਵਾਲ ਕਈ ਖੜੇ ਹੋ ਰਹੇ ਨੇ ਕਿ ਆਖਿਰ ਕਿਸ ਚੀਜ਼ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ, ਕਦੋਂ ਇਹਨਾਂ ਦੀ ਸੁਰੱਖਿਆ ਯਕੀਨੀ ਹੋਏਗੀ, ਕਦੋਂ ਇਹਨਾਂ ਦੀ ਸੁਰੱਖਿਆ ਪੁਖਤਾ ਹੋਏਗੀ, ਜਿਸ ਤੋਂ ਬਾਅਦ ਸਾਰਾ ਕੁਝ ਸਹੀ ਤਰੀਕੇ ਨਾਲ ਚੱਲੇ, ਕਿਉਂਕਿ ਡਾਕਟਰਾਂ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਹੈ। ਡਾਕਟਰਾਂ ਕਰਕੇ ਹੀ ਜਿਹੜੀਆਂ ਜ਼ਿੰਦਗੀਆਂ ਬਚ ਜਾਂਦੀਆਂ ਨੇ, ਲੇਕਿਨ ਜਦੋਂ ਡਾਕਟਰ ਹੀ ਅਸੁਰੱਖਿਅਤ ਹੋ ਜਾਣ ਤਾਂ ਫਿਰ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਤਾਂ ਮਹਿਲਾ ਡਾਕਟਰ ਨੇ ਜਿਹੜੇ ਉਹ ਆਪਣੇ ਆਪ ਨੂੰ ਕਿਤੇ ਨਾ ਕਿਤੇ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਉਹਨਾਂ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਦੋ ਇਸ ਗੱਲ ਦੀ ਗਵਾਹੀ ਭਰ ਰਹੀ ਨੇ। ਤਾਂ ਮੇਰੇ ਸਹਿਯੋਗੀ ਕੁਲਦੀਪ ਸਿੰਘ ਮੁੜ ਤੋਂ ਫੋਨ ਲਾਈਨ ਤੇ ਜੁੜੇ ਨੇ। ਕੁਲਦੀਪ, ਜਿਹੜਾ ਇਹ ਹਮਲੇ ਦੀ ਤਸਵੀਰ ਸਾਹਮਣੇ ਆਈ ਹੈ, ਕੀ ਕੁਝ ਹੁਣ ਤੱਕ ਕਾਰਵਾਈ ਕੀਤੀ ਗਈ ਹੈ?
ਜੀ, ਗੱਲ ਇਸ ਤਰ੍ਹਾਂ ਸੀ ਕਿ ਜੋ ਜ਼ੀਰਕਪੁਰ ਦਾ ਏਰੀਆ ਪੈਂਦਾ ਹੈ ਢਕੋਲੀ, ਢਕੋਲੀ ਦੇ ਸੀ ਐਸ ਸੀ ਸੈਂਟਰ ਦੇ ਵਿੱਚ ਇੱਕ ਕੱਲ ਰਾਤ ਲੇਡੀ ਡਾਕਟਰ ਦੇ ਉੱਪਰ ਅਸਮਾਜਿਕ ਤੱਤਵਾਂ ਵੱਲੋਂ ਹਮਲਾ ਕੀਤਾ ਗਿਆ ਹੈ। ਅਸਲ ਦੇ ਵਿੱਚ ਕਿ ਜੋ ਇਹ ਦੋ ਵਿਅਕਤੀ ਸਨ, ਇਹ ਹਸਪਤਾਲ ਦੇ ਇੰਜੈਕਸ਼ਨ ਰੂਮ ਦੇ ਵਿੱਚ ਆਏ ਸਨ ਤੇ ਇਹਨਾਂ ਨੇ ਡਿਊਟੀ ਦੇ ਉੱਪਰ ਤੈਨਾਤ ਲੇਡੀ ਡਾਕਟਰ ਦੇ ਨਾਲ ਬਦਸਲੂਕੀ ਕੀਤੀ ਅਤੇ ਧੱਕਾ ਧੱਕਾ ਮਾਰਿਆ ਉਹਨਾਂ ਨੂੰ, ਜਿਸ ਦੇ ਨਾਲ ਉਹਨਾਂ ਨੂੰ ਕਾਫੀ ਜ਼ਿਆਦਾ ਠੇਸ ਪਹੁੰਚੀ ਹੈ। ਅਸਲ ਵਿੱਚ ਉਹ ਇੰਜੈਕਸ਼ਨ ਦੀ ਲੁੱਟ ਕਰਨ ਦੇ ਵਾਸਤੇ ਹੀ ਇੰਜੈਕਸ਼ਨ ਰੂਮ ਦੇ ਵਿੱਚ ਆਏ ਸੀ। ਸਭ ਤੋਂ ਵੱਡੀ ਗੱਲ ਇਸ ਮਾਮਲੇ ਵਿੱਚ ਇਹ ਸੀ ਕਿ ਜੋ ਡਿਊਟੀ ਦੇ ਤੈਨਾਤ ਡਾਕਟਰ ਸੀ, ਉਹ ਅੱਠ ਮਹੀਨੇ ਦੀ ਪ੍ਰੈਗਨੈਂਟ ਦੱਸੀ ਜਾ ਰਹੀ ਹੈ ਡਾਕਟਰ ਪਲਜੋਤ ਕੌਰ, ਜੋ ਕਿ ਇਸ ਘਟਨਾ ਨੂੰ ਲੈ ਕੇ ਕਾਫੀ ਆਹਤ ਹਨ ਅਤੇ ਅੱਜ ਇਸੇ ਦੇ ਦੌਰਾਨ ਡਿਊਟੀ ਦੇ ਉੱਪਰ ਵੀ ਹਾਜ਼ਰ ਨਹੀਂ ਹੋਏ। ਹਸਪਤਾਲ ਦੇ ਵਿੱਚ ਮੌਜੂਦ ਜੋ ਸਟਾਫ ਹੈ, ਉਹ ਇਸ ਘਟਨਾ ਦੇ ਉੱਪਰ ਘਟਨਾ ਨੂੰ ਲੈ ਕੇ ਕਾਫੀ ਜ਼ਿਆਦਾ ਖੌਫਜ਼ਦਾ ਹੋਇਆ ਹੋਇਆ ਹੈ। ਹਾਲਾਂਕਿ ਜੋ ਕਲਕੱਤਾ ਦੇ ਵਿੱਚ ਲੇਡੀ ਡਾਕਟਰ ਨੂੰ ਲੈ ਕੇ ਘਟਨਾਵਾਂ ਹੋਈ ਸੀ, ਇਹ ਕਾਫੀ ਜ਼ਿਆਦਾ ਵਧਦੀਆਂ ਜਾ ਰਹੀਆਂ ਹਨ ਤੇ ਇਸ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਜ਼ੀਰਕਪੁਰ ਦੇ ਦੀ, ਤਾਂ ਜ਼ੀਰਕਪੁਰ ਦੀ ਘਟਨਾ ਨੂੰ ਲੈ ਕੇ ਜੋ ਡਾਕਟਰਾਂ ਵੱਲੋਂ ਇੱਥੇ ਕੰਪਲੇਂਟ ਕੀਤੀ ਗਈ ਸੀ ਪੁਲਿਸ ਨੂੰ ਤੇ ਉਸ ਦੇ ਉੱਪਰ ਨਾਲ ਲੱਗਦੀ ਐਕਸ਼ਨ ਕਰਦੇ ਹੋਏ ਐਫ ਆਈ ਆਰ ਦਰਜ ਕੀਤੀ ਗਈ ਹੈ। ਡੀ ਐਸ ਪੀ ਸਾਹਿਬ ਨੇ ਜੀ ਮੀਡੀਆ ਨੂੰ ਦੱਸਿਆ ਹੈ ਕਿ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਇੱਕ ਵਿਅਕਤੀ ਨੂੰ ਟਰੇਸ ਕਰ ਲਿਆ ਗਿਆ ਹੈ ਤੇ ਜਲਦ ਹੀ ਗ੍ਰਿਫਤਾਰੀ ਕੀਤੇ ਜਾਣ ਦੀ ਗੱਲ ਵੀ ਪੁਲਿਸ ਵੱਲੋਂ ਆਖੀ ਜਾ ਰਹੀ ਹੈ। ਜੀ
ਕੁਲਦੀਪ, ਜਿਹੜਾ ਇਹ ਮੁਕੱਦਮਾ ਦਰਜ ਹੋਇਆ, ਮਾਮਲਾ ਦਰਜ ਕੀਤਾ ਗਿਆ, ਇਹ ਬਾਈ ਨੇਮ ਦਰਜ?
ਜੀ ਨਹੀਂ, ਅਜੇ ਤਾਂ ਸਿਰਫ ਪੁਲਿਸ ਵੱਲੋਂ ਅਸਮਾਜਿਕ ਤੱਤਵ ਜੋ ਕਿ ਅਨਨੋਨ ਨੇ, ਉਹਨਾਂ ਦੇ ਖਿਲਾਫ ਹੀ ਇਹ ਮਾਮਲਾ ਦਰਜ ਕੀਤਾ ਗਿਆ। ਵੱਖ-ਵੱਖ ਧਾਰਾਵਾਂ ਦੇ ਤਹਿਤ ਇਹ ਮਾਮਲਾ ਦਰਜ ਹੋਇਆ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਡਾਕਟਰਾਂ ਤੋਂ ਕਹਿਣਾ ਹੈ ਕਿ ਜੋ ਇੱਥੇ ਕਾਫੀ ਵੱਡੀ ਪੱਧਰ ਦੇ ਉੱਪਰ ਲੇਡੀ ਸਟਾਫ ਹਸਪਤਾਲਾਂ ਦੇ ਵਿੱਚ ਤਾਇਨਾਤ ਹੈ, ਉਹਨਾਂ ਦਾ ਕਹਿਣਾ ਹੈ ਕਿ ਰਾਤ ਦੀ ਡਿਊਟੀ ਦੇ ਦੌਰਾਨ ਵੀ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਲਾਂਕਿ ਜਦੋਂ ਡਿਊਟੀ ਦੇ ਉੱਪਰ ਤੈਨਾਤ ਹੁੰਦੇ ਨੇ ਤਾਂ ਕਿਸੇ ਵੀ ਵੱਖ-ਵੱਖ ਤਰ੍ਹਾਂ ਦੇ ਲੋਕਾਂ ਦੇ ਨਾਲ ਉਹਨਾਂ ਦਾ ਉਹਨਾਂ ਨੂੰ ਦੇਖਣਾ ਪੈਂਦਾ ਹੈ ਤੇ ਬਹੁਤ ਵਾਰ ਤਾਂ ਕਾਫੀ ਜ਼ਿਆਦਾ ਜਦੋਂ ਲੜਾਈ ਝਗੜੇ ਦੇ ਕੇਸ ਆਉਂਦੇ ਨੇ ਤਾਂ ਇਹਨਾਂ ਦੇ ਵਿੱਚ ਕਈ ਲੋਕਾਂ ਨੇ ਡਰਿੰਕ ਵੀ ਕੀਤੀ ਹੁੰਦੀ ਹੈ, ਜਿਨ੍ਹਾਂ ਨੂੰ ਹੈਂਡਲ ਕਰਨਾ ਲੇਡੀ ਸਟਾਫ ਵਾਸਤੇ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ।
ਤਾਂ ਕੁਲਦੀਪ, ਇਸ ਮੁਤਲਕ ਤੁਸੀਂ ਗਰਭਵਤੀ ਮਹਿਲਾ ਡਾਕਟਰ ਦੇ ਨਾਲ ਕੋਈ ਗੱਲਬਾਤ ਕੀਤੀ ਹੈ, ਉਹਨਾਂ ਦਾ ਕੀ ਕੁਝ ਕਹਿਣਾ, ਉਹਨਾਂ ਨੇ ਕੀ ਕੁਝ ਕਾਰਵਾਈ ਦੀ ਮੰਗ ਕੀਤੀ ਹੈ?
ਤੇ ਇਸੇ ਨੂੰ ਇਸੇ ਨੂੰ ਲੈ ਕੇ ਜੀ ਸਟਾਫ ਦਾ ਕਹਿਣਾ ਹੈ ਕਿ ਜੋ ਜਿਨ੍ਹਾਂ ਨੇ ਵੀ ਇਹ ਗਲਤ ਹਰਕਤ ਲੇਡੀ ਡਾਕਟਰ ਨਾਲ ਕੀਤੀ ਹੈ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੰਜਾਬ ਭਰ ਦੇ ਵਿੱਚ ਡਾਕਟਰਾਂ ਵੱਲੋਂ ਹੜਤਾਲ ਵੀ ਕੀਤੀ ਜਾ ਰਹੀ ਹੈ। ਜੀ
ਪਰ ਜਿਸ ਹਿਸਾਬ ਦੇ ਨਾਲ ਜੇਕਰ ਹਸਪਤਾਲਾਂ ਦੇ ਵਿੱਚ ਕੁਲਦੀਪ ਡਾਕਟਰੀ ਸੁਰੱਖਿਅਤ ਹੋ ਜਾਣ ਤਾਂ ਫਿਰ ਆਮ ਵਿਅਕਤੀ ਦਾ ਜਿਹੜਾ ਇਹ ਇਲਾਜ ਕੌਣ? ਬੀਤੇ ਦਿਨ ਦਾ ਜਿਹੜਾ ਇੱਕ ਆਪਾਂ ਵਾਕਿਆ ਦੇਖਿਆ ਸਾਰੇ ਪੂਰੇ ਮੁਲਕ ਭਰ ਨੇ, ਉਸ ਤੋਂ ਬਾਅਦ ਹਰੇਕ ਪਾਸੇ ਤਰਾਹ ਤਰਾਹ ਹੋਈ ਪਈ ਆ ਉਸ ਵਾਕਿਆ ਨੂੰ ਲੈ ਕੇ, ਜਿਹੜੇ ਟ੍ਰੇਨਿੰਗ ਮਹਿਲਾ ਡਾਕਟਰ ਦੇ ਨਾਲ ਜੋ ਵੀ ਹੋਇਆ, ਕਤਲ ਹੋਇਆ ਉਸ ਦਾ। ਤਾਂ ਹੁਣ ਜੇਕਰ ਪੰਜਾਬ ਦੇ ਵਿੱਚ ਵੀ ਇਸ ਹਿਸਾਬ ਦੇ ਨਾਲ ਅਸੁਰੱਖਿਅਤ ਮਹਿਸੂਸ ਕਰ ਰਹੀ ਨੇ ਮਹਿਲਾ ਡਾਕਟਰ ਨੇ, ਤਾਂ ਇਸ ਨੂੰ ਲੈ ਕੇ ਪ੍ਰਸ਼ਾਸਨ ਦਾ ਕੀ ਕੁਝ ਹੁਣ ਕਹਿਣਾ ਹੈ, ਜਾਂ ਫਿਰ ਕਹਿ ਲਈਏ ਕਿ ਹੁਣ ਉਹਨਾਂ ਨੇ ਕੀ ਮੰਗ ਕੀਤੀ ਹੈ ਮਹਿਲਾ ਡਾਕਟਰ ਨੇ ਜਿਹੜੇ?
ਜੀ, ਜੋ ਮਹਿਲਾ ਡਾਕਟਰ ਪਰਮਜੀਤ ਕੌਰ ਹੈ, ਇਸ ਘਟਨਾ ਨੂੰ ਲੈ ਕੇ ਕਾਫੀ ਜ਼ਿਆਦਾ ਆਹਤ ਨੇ ਔਰ ਹਾਲਾਂਕਿ ਪ੍ਰੈਗਨੈਂਟ ਹੋਣ ਦੇ ਕਾਰਨ ਲੇਡੀਜ਼ ਵਿੱਚ ਕਾਫੀ ਚੇਂਜਸ ਆ ਜਾਂਦੀਆਂ ਨੇ ਤੇ ਉਹ ਇਸ ਘਟਨਾ ਨੂੰ ਲੈ ਕੇ ਅੱਜ ਆਪਣੇ ਡਿਊਟੀ ਦੇ ਉੱਪਰ ਵੀ ਹਾਜ਼ਰ ਨਹੀਂ ਹੋ ਸਕੇ। ਤੇ ਡਾਕਟਰ ਦੇ ਵਿੱਚ ਜੋ ਐਸਐਮਓ ਨੇ ਇੱਥੇ ਸਿਵਲ ਹਸਪੀਟਲ ਢਕੋਲੀ ਦੇ ਵਿੱਚ, ਉਹਨਾਂ ਨੇ ਇਸ ਘਟਨਾ ਨੂੰ ਲੈ ਕੇ ਸਖਤ ਤੋਂ ਸਖਤ ਕਦਮ ਚੁੱਕੇ ਜਾਣ ਦੀ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਤੇ ਆਪਣੀ ਜੋ ਮੰਗਾਂ ਨੇ ਉਹਨਾਂ ਵਾਸਤੇ ਉਹਨਾਂ ਨੇ ਇੱਕ ਵਾਰ ਫੇਰ ਦੁਹਰਾਇਆ ਕਿ ਡਾਕਟਰ ਅਨਸੇਫ ਡਿਊਟੀ ਹਸਪਤਾਲਾਂ ਦੇ ਵਿੱਚ ਕਰ ਰਹੇ ਨੇ। ਜੀ ਜੀ।
ਠੀਕ ਹੈ, ਠੀਕ ਹੈ ਕੁਲਦੀਪ, ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਦੋ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਕਿ ਕਿਸ ਕਦਰ ਜਿਹੜਾ ਇਹ ਮਹਿਲਾ ਡਾਕਟਰ ਅਸੁਰੱਖਿਅਤ ਨੇ। ਵਿਸ਼ੇਸ਼ ਤੌਰ ਤੇ ਜਿਹੜੀ ਨਾਈਟ ਡਿਊਟੀ ਹੈ ਉਸ ਮੌਕੇ ਤੇ ਜ਼ਿਆਦਾ ਸਹਿਮ ਦਾ ਮਾਹੌਲ ਹੈ ਲੇਡੀ ਡਾਕਟਰਾਂ ਦੇ ਵਿੱਚ। ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਅਸੀਂ ਅਸੁਰੱਖਿਅਤ ਹਾਂ, ਕਿਤੇ ਨਾ ਕਿਤੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਨੇ। ਗਰਭਵਤੀ ਮਹਿਲਾ ਡਾਕਟਰ, ਹਾਲਾਂਕਿ ਜਿਹੜਾ ਇਹ ਜ਼ੀਰਕਪੁਰ ਤੋਂ ਮਾਮਲਾ ਸਾਹਮਣੇ ਆਇਆ ਤਾਂ ਉਹ ਡਰ ਕਾਰਨ, ਸਹਿਮ ਕਾਰਨ ਅੱਜ ਉਹ ਕੰਮ ਤੇ ਨਹੀਂ ਆਏ, ਡਿਊਟੀ ਤੇ ਨਹੀਂ ਆਏ। ਤਾਂ ਹੁਣ ਦੂਸਰੇ ਪਾਸੇ ਦੇਖਣਾ ਹੋਏਗਾ ਕਿ ਆਖਿਰ ਇਹਨਾਂ ਦੀ ਸੁਰੱਖਿਆ ਆਖਿਰ ਕਦੋਂ ਯਕੀਨੀ ਬਣਾਈ ਜਾਂਦੀ ਹੈ, ਮਹਿਲਾ ਡਾਕਟਰਾਂ ਦੀ ਸੁਰੱਖਿਆ ਕਦੋਂ ਯਕੀਨੀ ਬਣਾਏਗੀ ਸਥਾਨਕ ਸਰਕਾਰ ਤੇ ਪ੍ਰਸ਼ਾਸਨ। ਤਾਂ ਇਸ ਦੇ ਨਾਲ ਹੀ ਜ਼ੀਰਕਪੁਰ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਹੈ, ਮਹਿਲਾ ਡਾਕਟਰ ਤੇ ਹਮਲੇ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਉਸ ਮੁਤੱਲਕ ਇੱਕ ਰਿਐਕਸ਼ਨ ਸਾਹਮਣੇ ਆਇਆ, ਉਹ ਵੀ ਸੁਣ ਲੈਂਦੇ ਹਾਂ।
ਜੀ, ਕੱਲ੍ਹ ਸ਼ਾਮ ਨੂੰ ਤਕਰੀਬ ਸਾਨੂੰ ਸਾਢੇ ਸੱਤ ਪੌਣੇ ਅੱਠ ਦੇ ਕਰੀਬ ਇੱਕ ਕੰਪਲੇਂਟ ਪ੍ਰਭਜੋਤ ਕੌਰ ਮੈਮ ਨੇ, ਜਿਹੜੇ ਮੈਡੀਕਲ ਆਫੀਸਰ ਸੀਗੇ ਢਕੋਲੀ ਸਰਕਾਰੀ ਹਸਪੀਟਲ ਦੇ ਵਿੱਚ, ਉਹਨਾਂ ਤੋਂ ਮੌਸੂਲ ਹੋਈ ਸੀਗੀ। ਉਹਨਾਂ ਨੇ ਉਹਦੇ ਵਿੱਚ ਇਹ ਲਿਖਿਆ ਸੀ ਵੀ ਦੋ ਅਨਨੋਨ ਬੰਦੇ ਉੱਥੇ ਜਿਹੜੇ ਇੰਜੈਕਸ਼ਨ ਰੂਮ ਦੇ ਵਿੱਚ ਐਂਟਰ ਕੀਤੇ ਨੇ। ਉਸ ਤੋਂ ਬਾਅਦ ਉਹਨਾਂ ਨੇ ਇੰਜੈਕਸ਼ਨ ਰੂਮ ਦੇ ਵਿੱਚ ਐਂਟਰ ਕਰਕੇ ਦੋ ਸਰਿੰਜਾਂ ਚੱਕੀਆਂ ਨੇ ਤੇ ਸਰਿੰਜਾਂ ਚੱਕ ਕੇ ਉੱਥੋਂ ਫਰਾਰ ਹੋ ਗਏ ਮੈਡਮ ਨੂੰ ਧੱਕਾ ਦੇ ਕੇ। ਤੋਂ ਇਹਦੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਤੁਰੰਤ ਜਿਹੜਾ ਚੁਹੱਤਰ ਨੰਬਰ ਮੁਕੱਦਮਾ ਢਕੋਲੀ ਥਾਣੇ ਦੇ ਵਿੱਚ ਦਰਜ ਕਰ ਲਿਆ ਸਟ੍ਰਿੰਜੈਂਟ ਸੈਕਸ਼ਨਸ ਦੇ ਵਿੱਚ, ਤੇ ਤਫਤੀਸ਼ ਚੱਲ ਰਹੀ ਹੈ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਜਿਹੜਾ ਉਹ ਮੁਕੱਦਮਾ ਸੀ, ਉਹਦੇ ਵਿੱਚ ਅਸੀਂ ਇੱਕ ਦੋਸ਼ੀ ਨੂੰ ਨਾਮਜ਼ਦ ਵੀ ਕਰ ਲਿਆ ਤੇ ਉਹਨੂੰ ਅਸੀਂ ਦੋਨਾਂ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ।